ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Punjab ਦੇ nangal ਦੇ ਵਿੱਚ ਸਨਸਨੀਖੇਜ਼ ਕਿਡਨੈਪਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ nangal ਦੇ ਮਸ਼ਹੂਰ ਕਾਰੋਬਾਰੀ ਗੁਲਸ਼ਨ ਅਰੋੜਾ ਇਸ ਕਿਡਨੈਪਿੰਗ ਦੇ ਵਿੱਚ ਬਾਲ-ਬਾਲ ਬਚ ਗਏ। ਇਹ ਘਟਨਾ nangal ਦੇ ਮੇਨ ਮਾਰਕੀਟ ਦੇ ਵਿੱਚ ਦੇਰ ਸ਼ਾਮ ਸੱਤ ਵਜੇ ਦੀ ਹੈ, ਜਦੋਂ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਦੋ ਯੁਵਕਾਂ ਵੱਲੋਂ ਫਿਲਮੀ ਅੰਦਾਜ਼ ਦੇ ਵਿੱਚ ਆ ਕੇ ਦਵਾਈ ਦੇਣ ਦਾ ਬਹਾਨਾ ਲਗਾ ਕੇ ਗੁਲਸ਼ਨ ਅਰੋੜਾ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਲਿਆ ਤੇ ਜਿਸ ਤੋਂ ਬਾਅਦ ਉਹ ਆਪਣੀ ਗੱਡੀ ਲੈ ਕੇ ਭਾਖੜਾ ਰੋਡ ਵੱਲ ਨੂੰ ਨਿਕਲ ਗਏ। ਸੂਤਰਾਂ ਦੀ ਮੰਨੀਏ ਤਾਂ ਗੁਲਸ਼ਨ ਅਰੋੜਾ ਕੁਝ ਸਮੇਂ ਤੋਂ ਬਿਮਾਰ ਸੀ। ਇਸ ਕਮਜ਼ੋਰੀ ਦਾ ਫਾਇਦਾ ਉਠਾਉਂਦੇ ਹੋਏ ਉਹਨਾਂ ਨੂੰ ਕਾਰ ਦੇ ਵਿੱਚ ਬਿਠਾਇਆ ਤੇ ਉਹ ਭਾਖੜਾ ਰੋਡ ਵੱਲ ਨਿਕਲ ਗਏ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਿਡਨੈਪ ਕਰਨ ਵਾਲਿਆਂ ਦੀ ਗੱਡੀ ਅਚਾਨਕ ਸੜਕ ਦੇ ਕਿਨਾਰੇ ਲੱਗੇ ਹੋਏ ਖੰਭੇ ਦੇ ਨਾਲ ਟਕਰਾ ਜਾਂਦੀ ਹੈ ਤੇ ਜਿਸ ਤੋਂ ਬਾਅਦ ਕਾਰ ਚਾਲਕ ਬੁਰੀ ਤਰ੍ਹਾਂ ਘਾਇਲ ਹੋ ਕੇ ਬੇਹੋਸ਼ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਗੁਲਸ਼ਨ ਅਰੋੜਾ ਵੱਲੋਂ ਸ਼ੋਰ ਮਚਾਉਣ ਤੋਂ ਬਾਅਦ ਦੂਸਰਾ ਨੌਜਵਾਨ ਮੌਕੇ ਉੱਤੋਂ ਭੱਜ ਜਾਂਦਾ ਹੈ ਤੇ ਰਾਹਗੀਰਾਂ ਦੀ ਮਦਦ ਦੇ ਨਾਲ ਗੁਲਸ਼ਨ ਅਰੋੜਾ ਵਾਪਸ ਜਦੋਂ ਮੇਨ ਮਾਰਕੀਟ ਪਹੁੰਚਦੇ ਨੇ ਤੇ ਸਾਰੀ ਵਾਰਦਾਤ ਦੁਕਾਨਦਾਰਾਂ ਤੇ ਮਾਰਕੀਟ ਐਸੋਸੀਏਸ਼ਨ ਨੂੰ ਦੱਸਦੇ ਨੇ, ਜਿਸ ਤੋਂ ਬਾਅਦ ਉਹ ਸਾਰੇ ਤੁਰੰਤ ਘਟਨਾ ਵਾਲੇ ਸਥਾਨ ਤੇ ਪਹੁੰਚ ਜਾਂਦੇ ਨੇ ਤੇ ਮੌਕੇ ਉੱਤੇ ਜਾ ਕੇ ਵੇਖਦੇ ਨੇ ਕਿ ਕਾਰ ਚਲਾਉਣ ਵਾਲਾ ਨੌਜਵਾਨ ਅਜੇ ਵੀ ਕਾਰ ਦੇ ਵਿੱਚ ਹੀ ਸੀ, ਜਿਸ ਬਾਰੇ ਜਾਣਕਾਰੀ ਤੁਰੰਤ nangal police ਨੂੰ ਦਿੱਤੀ ਗਈ ਅਤੇ police ਮੌਕੇ ਉੱਤੇ ਪਹੁੰਚ ਗਈ, ਜਿਸ ਤੋਂ ਬਾਅਦ police ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਕੇ nangal ਸਿਵਲ ਹਸਪਤਾਲ ਇਲਾਜ ਦੇ ਲਈ ਪਹੁੰਚੀ। ਉਧਰ ਜਾਂਚ ਦੇ ਦੌਰਾਨ ਕਾਰ ਦੇ ਵਿੱਚੋਂ ਜਿਮ ਦਾ ਸਮਾਨ, ਇੱਕ ਹਥੌੜਾ ਤੇ ਘਿਓ ਵੀ ਬਰਾਮਦ ਹੋਇਆ ਹੈ। ਸੂਤਰਾਂ ਤੋਂ ਪਤਾ ਚੱਲਿਆ ਹੈ ਕਿ ਕਿਡਨੈਪ ਕਰਨ ਵਾਲਿਆਂ ਦਾ ਪਿਛੋਕੜ ਬਾਹਰ ਦਾ ਹੈ। Police ਹੁਣ ਅਗਵਾ ਦੇ ਪਿੱਛੇ ਅਸਲੀ police ਹੁਣ ਅਪਹਰਨ ਕਰਨ ਦੇ ਅਸਲੀ ਕਾਰਨਾਂ ਦਾ ਪਤਾ ਲਗਾ ਰਹੀ ਹੈ ਕਿ ਇਹ ਸਿਰਫ ਅਗਵਾ ਦਾ ਮਾਮਲਾ ਸੀ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵੱਡਾ ਮਕਸਦ ਸੀ। ਫਿਲਹਾਲ police ਵੱਖ-ਵੱਖ ਪਹਿਲੂਆਂ ਉੱਤੇ ਕੰਮ ਕਰ ਰਹੀ ਹੈ ਤੇ ਇਸ ਦੇ ਲਈ ਸੀਸੀਟੀਵੀ ਕੈਮਰਿਆਂ ਦੀ ਵੀ ਮਦਦ ਲਈ ਜਾ ਰਹੀ ਹੈ ਤੇ police ਨੇ ਦਾਅਵਾ ਕੀਤਾ ਹੈ ਕਿ ਦੂਸਰੇ ਭੱਜੇ ਹੋਏ ਆਰੋਪੀ ਨੂੰ ਵੀ ਜਲਦ ਹੀ ਪਕੜ ਲਿਆ ਜਾਵੇਗਾ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।